ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ RANI Canada, ਆਪਣਾ YouTube channel ਵੀ ਆ ਮੇਰੇ ਨਾਂ 'ਤੇ ਹੀ ਆ, RANI Canada ਦੇ ਨਾਂ 'ਤੇ। ਸੋ ਆਪਣੇ YouTube channel ਨੂੰ ਤੁਸੀਂ ਬਹੁਤ ਬਹੁਤ ਪਿਆਰ ਸਤਿਕਾਰ ਦਿੱਤਾ, ਤੁਹਾਡਾ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ। ਅਤੇ ਜਿੰਨੀਆਂ ਵੀ ਵੀਡੀਓ ਪਾਈਆਂ ਹੁਣ ਤੱਕ ਤੁਸੀਂ ਬਹੁਤ ਵਧੀਆ ਕਮੈਂਟ ਕਰੇ, ਇੱਕ ਵੀ ਕਿਸੇ ਬੰਦੇ ਨੇ ਮਾੜਾ ਕਮੈਂਟ ਨਹੀਂ ਕਰਿਆ ਕਦੇ, ਅਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸ਼ੁਕਰੀਆ ਕਰਦਾ। ਅਤੇ ਸਾਰਿਆਂ ਦੀ ਪਰਮਾਤਮਾ ਪਰਮਾਤਮਾ ਵੱਲੋਂ ਸੁੱਖ ਸ਼ਾਂਤੀ ਚਾਹੁੰਦਾ। ਅਤੇ ਆਪਣੇ ਜਿਹੜੇ ਚੈਨਲ ਆ ਆਪਣਾ RANI Canada ਦੇ ਨਾਂ 'ਤੇ, ਇਹਨੂੰ ਵੱਧ ਤੋਂ ਵੱਧ ਆਪਦੇ ਯਾਰਾਂ ਮਿੱਤਰਾਂ ਨੂੰ ਸ਼ੇਅਰ ਕਰਿਆ ਕਰੋ ਅਤੇ ਦੱਸਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਅਤੇ ਇੰਨੇ ਕੁ ਨਾਲ ਫਿਰ ਬੰਦੇ ਦਾ ਹੌਸਲਾ ਵੱਧ ਜਾਂਦਾ। ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਵੀ ਮੈਂ ਇੰਡੀਆ ਜਾ ਕੇ ਆਇਆ, ਵੀ ਆਪਾਂ ਵੀ ਪਾਰਟ ਬਣਾ ਕੇ ਵੀਡੀਓ ਬਣਾ ਕੇ ਪਾਵਾਂਗੇ ਵੀ ਇੰਡੀਆ ਗਏ ਕਿਵੇਂ ਰਿਹਾ, ਆਪਣਾ ਟ੍ਰਿਪ ਕਿਵੇਂ ਰਿਹਾ। ਅੱਜ ਉਹਦਾ ਪਹਿਲਾ ਭਾਗ ਆਪਾਂ ਬਣਾਉਣ ਲੱਗੇ ਹਾਂ। ਤੁਹਾਨੂੰ ਦੱਸਣਾ ਬਈ ਕਦੋਂ ਗਿਆ ਸੀਗਾ, ਕੈ ਤਰੀਕ ਨੂੰ, ਕਿੱਥੇ, ਕਿਹਨੂੰ ਪਹਿਲੇ ਦਿਨ ਕਿਹਨੂੰ ਮਿਲਿਆ, ਠੀਕ ਹੈ ਨਾ। ਮੈਂ ਬਾਈ ਜੀ ਇੱਥੋਂ ਅਸੀਂ, ਮੇਰਾ ਪਹਿਲਾਂ ਕੋਈ ਵੈਸੇ ਜਾਂ ਬਾਹਲਾ ਇਰਾਦਾ ਨਹੀਂ ਸੀਗਾ ਜਾਣ ਦਾ ਕਦੇ, ਦੋ ਚਿੱਤੇ ਜੇ ਜੀ ਸੀਗਾ, ਕਿਤੇ ਚਲਿਆ ਜਾਣਾ, ਕਿਤੇ ਨਾ, ਕਿਤੇ ਜਾਵਾਂ, ਕਿਤੇ ਨਾ ਜਾਵਾਂ। ਅਖੀਰ ਦੇ ਵਿੱਚ ਫਿਰ ਮੇਰਾ ਇਰਾਦਾ ਜਿਹਾ ਬਣ ਗਿਆ, ਕਿਉਂਕਿ ਜਿਹੜੀ ਮੇਰੇ ਦਿਮਾਗ ਦੇ ਵਿੱਚ ਗੱਲ ਜਿਹੀ ਖੜਕਦੀ ਸੀਗੀ, ਮੈਂ ਦੇਖਣੇ ਸੀ ਕਬੂਤਰ ਛੱਡ ਕੇ, ਬਈ ਮੈਨੂੰ ਕੋਈ ਬਾਹਲਾ ਹੈ ਨਹੀਂ ਸੀਗਾ ਵੀ ਮੈਂ ਜਿੱਤਾਂ ਕਬੂਤਰ, ਠੀਕ ਹੈ ਨਾ, ਵੀ ਮੈਂ ਐਂ ਕਰਾਂ ਵਾਹ ਕਰਾਂ। ਮੈਨੂੰ ਤਾਂ ਸਿਰਫ ਇਹੀ ਸੀ ਮੈਂ ਖੇਡ ਕਰਕੇ ਦੇਖਣੀ ਸੀ ਕਬੂਤਰਾਂ 'ਤੇ ਵੀ ਕਬੂਤਰ ਮੰਨਦੇ ਆ ਖੇਡ ਨੂੰ। ਅਤੇ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਦੇਖਣਾ ਸੀਗਾ ਵੀ ਚੱਲਦਾ ਉਵੇਂ ਕੰਮ, ਇਹ ਇਹਦੇ ਕਰਕੇ ਮੈਂ ਟ੍ਰਿਪ ਗਿਆ ਸੀਗਾ, ਟ੍ਰਿਪ 'ਤੇ। ਅਤੇ ਮੈਂ ਇੱਥੋਂ ਅਪ੍ਰੈਲ ਨੂੰ ਗਿਆ ਸੀਗਾ ਬਾਈ ਕੁ ਤਰੀਕ ਨੂੰ, ਬਾਈ ਤਰੀਕ ਨੂੰ ਮੈਂ ਇੱਥੋਂ ਸਾਡੀ ਮੇਰੀ ਫਲਾਈਟ ਸੀਗੀ ਟੋਰਾਂਟੋ ਤੋਂ ਨੌ ਵਜੇ ਦੀ ਸੀਗੀ, ਸ਼ਾਮ ਨੂੰ ਨੌ ਵਜੇ, ਹਾਂ ਨੌ ਕੁ ਵਜੇ ਪਲੇਨ ਤੁਰਿਆ ਸੀਗਾ ਮੇਰਾ। ਅਤੇ ਸਾਢੇ ਪੰਦਰਾਂ ਘੰਟੇ ਦੀ ਫਲਾਈਟ ਸੀਗੀ, ਨੌ ਵਜੇ ਚੱਲ ਕੇ ਉਹ ਜੀ ਸਿੱਧਾ ਅਤੇ ਦੂਏ ਦਿਨ ਉੱਥੇ ਉਹ ਨੌ ਵਜੇ ਦਿੱਲੀ ਪਹੁੰਚ ਗਿਆ ਸੀਗਾ। ਅਤੇ ਦਿੱਲੀ ਪਹੁੰਚਿਆ ਪਲੇਨ, ਅਤੇ ਪਲੇਨ ਦੇ ਵਿੱਚ ਤੁਹਾਨੂੰ ਦੱਸਾਂ, ਮੈਨੂੰ ਐਂ ਸੀਗਾ ਵੀ ਜੂਨ ਦੇ ਵਿੱਚ ਆਪਣਾ ਅਪ੍ਰੈਲ ਮਈ 'ਚ ਕਿਹੜਾ ਜਾਂਦਾ ਉੱਥੇ, ਹੁਣ ਕਿਹਨੇ ਜਾਣਾ, ਵੀ ਚੱਲ ਪਲੇਨ ਤਾਂ ਵਿਹਲੀ ਹੋਊਗਾ, ਆਰਾਮ ਨਾਲ ਵਧੀਆ ਸੀਟਾਂ 'ਤੇ ਬਹਿ ਕੇ ਜਾਵਾਂਗੇ, ਵਿਹਲੀ ਪਿਆ ਹੋਊ ਮਗਰੋਂ। ਪਰ ਜੇ ਦੇਖੀਏ ਸਾਹ ਨਹੀਂ ਸੀ ਆਉਂਦਾ, ਪਲੇਨ ਜਮਾਂ ਹੀ ਫੁੱਲ ਸੀਗਾ, ਸਾਰੀਆਂ ਸੀਟਾਂ ਸੀਟਾਂ ਵੀ ਇੱਕ ਰੋਅ ਦੇ ਵਿੱਚ ਨੌ ਸੀਟਾਂ ਨੇਗੀਆਂ ਅਤੇ ਜਮਾਂ ਨਾਲ ਨਾਲ ਪੂਰੀਆਂ ਟਾਈਟ ਸੀਗੀਆਂ। ਅਤੇ ਪੰਦਰਾਂ ਘੰਟੇ ਦੀ ਫਲਾਈਟ ਸੀਗੀ, ਬਹੁਤ ਔਖਾ ਟਾਈਮ ਨਿਕਲਿਆ ਉਹ ਸਾਢੇ ਪੰਦਰਾਂ ਘੰਟੇ। ਅਤੇ ਪੈਰਾਂ 'ਤੇ ਵੀ ਸੋਜਾ ਆ ਗਿਆ ਅਤੇ ਬੁਰਾ ਹਾਲ, ਬਾਂਕੇ ਦਿਹਾੜੇ ਮਸਾਂ ਜਾਣੀ ਜੀ ਉਹ ਜਿਹੜਾ ਮੇਰਾ ਸਫ਼ਰ ਸੀਗਾ।
ਪੰਦਰਾਂ ਸਾਢੇ ਪੰਦਰਾਂ ਘੰਟਿਆਂ ਦਾ ਮਸਾਂ ਨਿਬੜਿਆ ਸੀ। ਅਤੇ ਉੱਥੇ ਫਿਰ ਬਾਹਰ ਨਿਕਲੇ, ਬਾਹਰ ਨਿਕਲ ਕੇ ਨੌ ਕੁ ਸਾਢੇ ਦਸ ਕੁ ਵਜੇ ਬਾਹਰ ਨਿਕਲੇ, ਗਿਆਰਾਂ ਕੁ ਵਜੇ ਫਿਰ ਉੱਥੋਂ ਬੱਸ ਤੁਰੀ ਇੰਡੋ ਕੈਨੇਡੀਅਨ। ਮੈਂ ਬੱਸ ਦੇ ਵਿੱਚ ਆਇਆ ਸੀਗਾ, ਬੱਸ ਦੇ ਵਿੱਚ ਬੱਸ ਦੇ ਵਿੱਚ ਟਿਕਟ ਲੈ ਕੇ ਅਤੇ ਅਤੇ ਇੰਡੋ ਕੈਨੇਡੀਅਨ ਵਾਲਿਆਂ ਦੀ ਬੱਸਾਂ ਬਹੁਤ ਵਧੀਆ ਨੇਗੀਆਂ ਬਾਈ ਜੀ, ਸਰਵਿਸ ਬਹੁਤ ਵਧੀਆ ਉਹਨਾਂ ਦੀ। ਅਤੇ ਉੱਥੋਂ ਫਿਰ ਬੱਸ 'ਚ ਅਸੀਂ ਮੈਨੂੰ ਲੱਗਦਾ ਸਾਢੇ ਕੁ ਗਿਆਰਾਂ, ਗਿਆਰਾਂ ਸਵਾ ਗਿਆਰਾਂ ਇੱਥੇ ਕੁ ਤੁਰੀ ਸੀ ਬੱਸ ਉਹ। ਇੱਕ ਥਾਵੇਂ ਦੋ ਥਾਵੇਂ ਉਹਨਾਂ ਨੇ ਸਟੇਅ ਕਰੀ ਸੀਗੀ, ਫਿਰ ਰੋਟੀ ਰਾਟੀ ਜੇ ਖਾਣੀ ਸੀ ਕਿਸੇ ਨੇ, ਇੱਕ ਥਾਵੇਂ ਫੇਰ ਅਗਾਂਹ ਕਰੀ ਸੀ ਸਟੇਅ। ਅਤੇ ਉਦੋਂ ਬਾਅਦ ਉਹ ਮੈਨੂੰ ਲੱਗਦਾ ਚਾਰ ਸਾਢੇ ਚਾਰ ਵਜੇ ਆ ਕੇ ਸਾਹਨੇਵਾਲ ਲੱਗ ਗਈ ਸੀ ਬੱਸ। ਸਾਹਨੇਵਾਲੋਂ ਫਿਰ ਮੋਗੇ ਆਉਣਾ ਸੀਗਾ ਮੈਂ, ਕਿਉਂਕਿ ਮੋਗੇ ਸਾਡਾ ਵੀ ਘਰ ਹੈਗਾ, ਮੇਰਾ ਘਰ ਬਣਾਇਆ ਹੋਇਆ ਥੋੜ੍ਹਾ ਜਿਹਾ ਅੱਧਾ ਕੁ ਜਾਣੀ ਤਿਆਰ, ਅੱਧਾ ਕੁ ਹਜੇ ਹੋਣ ਵਾਲਾ, ਨੈਕਸਟ ਈਅਰ ਕਰਾਂਗੇ। ਅਤੇ ਮੇਰੇ ਸਹੁਰੇ ਵੀ ਮੋਗੇ ਹੀ ਆ, ਉੱਥੇ ਮੈਂ ਜਾਣਾ ਸੀ। ਉੱਥੇ ਹੈ ਤਾਂ ਹੈ ਨਹੀਂ ਗਾ ਇਹਨਾਂ ਦਾ ਕੋਈ, ਸਾਰੇ ਹੀ ਬਾਹਰ ਆ। ਅਤੇ ਉਦੋਂ ਬਾਅਦ ਮੈਂ ਫਿਰ ਉੱਥੇ ਗਿਆ ਮੋਗੇ, ਇਹਨਾਂ ਦੇ ਇੱਕ ਕੁੜੀ ਰਹਿੰਦੀ ਆ ਰੈਂਟ 'ਤੇ ਉੱਥੇ ਕਿਰਾਏ 'ਤੇ, ਐਵੇਂ ਕਦੇ ਉਹਨੇ ਵਿਚਾਰੀ ਨੇ ਬਹੁਤ ਆਪਣੀ ਆਓ ਭਗਤ ਕਰੀ, ਚਾਹ ਪਾਣੀ ਹੋਰ ਜਿਵੇਂ ਵੀ ਹੋਇਆ। ਅਤੇ ਮੋਗ ਲੁਧਿਆਣਿਓਂ ਫਿਰ ਮੈਂ ਚਾਰ ਕੁ ਸਾਢੇ ਚਾਰ ਚਾਰ ਵਜੇ ਉੱਥੋਂ ਉਹਨਾਂ ਦੀ ਆਪਦੀ ਸ਼ਟਲ ਜਿਹੀ ਹੁੰਦੀ ਆ, ਉਹ ਮੈਨੂੰ ਮੋਗੇ ਛੱਡਿਆ। ਮੋਗਿਓਂ ਮੈਂ ਥਰੀ ਵੀਲਰ ਜਿਹਾ ਕਰਕੇ ਮੈਂ ਉੱਥੇ ਘਰੇ ਚਲਿਆ ਗਿਆ। ਘਰੇ ਉਹ ਵਿਚਾਰੀ ਕੁੜੀ ਨੇ ਬਹੁਤ ਆਓ ਭਗਤ ਕਰੀ। ਅਤੇ ਫਿਰ ਉਦੋਂ ਬਾਅਦ ਦਿਨ ਥੋੜ੍ਹਾ ਜਿਹਾ ਚੜ੍ਹ ਗਿਆ, ਦਿਨ ਚੜ੍ਹੇ ਫਿਰ ਆਪਣੇ ਨਾਲ ਹੀ ਲੰਡੇ ਕਿਆਂ ਦਾ, ਲੰਡੇ ਕੇ ਪਿੰਡ ਆ ਉੱਥੇ ਸਰਬਾ, ਇਹਨਾਂ ਦੇ ਸਰਬੇ ਦੇ ਵੀ ਕਬੂਤਰ ਰੱਖਿਆ ਉੱਥੇ। ਫਿਰ ਉਹਨੂੰ ਫੋਨ ਕਰਿਆ, ਉਹ ਆਇਆ। ਉਹ ਸਾਡੇ ਘਰ ਦੀ ਆਪਣੇ ਲੁੱਕ ਆਫਟਰ ਵੀ ਉਹੀ ਕਰਦਾ, ਆਪਣੇ ਮੇਰੇ ਸਹੁਰਿਆਂ ਦਾ ਘਰ ਆ ਜਿਹੜਾ ਉੱਥੇ। ਅਤੇ ਉਹ ਆਇਆ, ਇੰਨਾ ਨਾਈਸ ਬੰਦਾ, ਬਹੁਤ ਵਧੀਆ ਬੰਦਾ ਸੀਗਾ ਅਤੇ ਮਿਲ ਕੇ ਬਹੁਤ ਖੁਸ਼ੀ ਹੋਈ ਉਹਨੂੰ। ਕੋਈ ਕੋਈ ਫੂੰ ਫਾਂ ਨਹੀਂ, ਕੋਈ ਵਿਚਾਰੇ 'ਚ ਕੋਈ ਹੋਰ ਨਹੀਂ ਗਾ, ਕੰਮ ਕਿਹਾ ਅੱਧ ਬੋਲ। ਅਤੇ ਮੇਰਾ ਸੀਗਾ, ਮੈਂ ਸੀਗਾ ਥੋੜ੍ਹਾ ਜਿਹਾ ਅੱਖਾਂ ਦੇ, ਮੈਂ ਕਿਹਾ ਹੁਣ ਗਏ ਤਾਂ ਹੈਗੇ ਆ ਵੀ ਚੱਲ ਲੈਨ ਜੇ ਪਵਾ ਲੈਂਦੇ ਹਾਂ। ਅਤੇ ਸਰਬੇ ਨੂੰ ਵਿਚਾਰੇ ਨੂੰ ਕਿਹਾ, ਮੈਂ ਕਿਹਾ ਸਰਬੇ ਉਹ ਵੀ ਆਪਾਂ ਡਾਕਟਰ ਤੋਂ ਚੈੱਕ ਕਰਾਉਂਦੇ ਹਾਂ। ਡਾਕਟਰ ਦੇ ਵਿਚਾਰਾ ਗਿਆ, ਉੱਥੋਂ ਪਰਚੀ ਕਟਾ ਕੇ ਲੈ ਕੇ ਆਇਆ, ਠੀਕ ਹੈ ਨਾ। ਪਰਚੀ ਕਟਾ ਕੇ ਲਿਆ ਕੇ ਫਿਰ ਉਹਨੇ ਦਿੱਤੀ। ਫਿਰ ਅਸੀਂ ਗਏ ਬਾਰਾਂ ਕੁ ਵਜੇ, ਗਿਆਰਾਂ ਕੁ ਵਜੇ, ਅਤੇ ਡਾਕਟਰ ਨੇ ਚੈੱਕ ਕਰਕੇ ਨਾਲ ਹੀ ਮੈਂ ਅਪਾਇੰਟਮੈਂਟ ਲੈ ਲਈ ਉਹਦੀ ਡਾਕਟਰ ਤੋਂ ਅੱਖਾਂ ਦੀ ਲੈਨਜ ਪਵਾਉਣ ਦੀ। ਅਤੇ ਤਿੰਨਾਂ ਕੁ ਦਿਨਾਂ ਬਾਅਦ ਉਹਨੇ ਅਪਾਇੰਟਮੈਂਟ ਦੇ ਦਿੱਤੀ ਸੀ, ਤਿੰਨ ਚਾਰ ਦਿਨਾਂ ਬਾਅਦ। ਅਤੇ ਉਦੋਂ ਬਾਅਦ ਅਸੀਂ ਫੇਰ ਘਰੇ ਮੁੜ ਆਏ, ਫਿਰ ਸਰਬੇ ਕੇ ਘਰੇ ਜਾ ਕੇ ਆਏ, ਕਬੂਤਰ ਦੇਖੇ ਇਹਨਾਂ ਦੇ। ਅਤੇ ਇੰਨਾ ਵਿਚਾਰੇ ਦਾ ਰੱਜੀ ਹੋਈ ਰੂਹ ਦਾ ਬੰਦਾ, ਕੋਈ ਵੀ ਉਹਨੇ ਚੀਜ਼ ਦੀ ਡਿਮਾਂਡ ਨਹੀਂ ਕਰੀ, ਨਾ ਕੋਈ ਪਾਣੀ ਧਾਣੀ, ਨਾ ਕੋਈ ਗੇਮ ਪੁੱਛਣ ਦੀ, ਨਾ ਕੋਈ ਹੋਰ, ਜਮਾਂ ਨਹੀਂ ਕੁਛ ਕਰਿਆ ਉਹਨੇ। ਇੰਨਾ ਵਧੀਆ ਮੈਨੂੰ ਬੰਦਾ ਲੱਗਿਆ ਉਹ, ਬਹੁਤ ਵਧੀਆ ਬੰਦਾ ਸੀ। ਅਤੇ ਉਦੋਂ ਬਾਅਦ ਫਿਰ ਅਸੀਂ ਘਰੇ ਆ ਗਏ। ਘਰੇ ਆ ਕੇ ਉਦੋਂ ਬਾਅਦ ਰਹੇ। ਮੇਰਾ ਫਿਰ ਤੁਹਾਨੂੰ ਸਹੀ ਗੱਲ ਦੱਸਾਂ, ਮੇਰਾ ਜੀਅ ਘੱਟ ਹੀ ਲੱਗਦਾ, ਮੈਂ ਤਾਂ ਬਸ ਪਿੰਡਾਂ ਵਾਲਾ ਬੰਦਾ, ਪਿੰਡਾਂ 'ਚ ਰਹਿ ਕੇ ਰਾਜੀ ਹਾਂ ਮੈਂ। ਉੱਥੋਂ ਫਿਰ ਅਸੀਂ ਚਾਰ ਕੁ ਵਜੇ ਨਹੀਂ ਚਾਰ ਨਹੀਂ, ਹਾਂ ਤਿੰਨ, ਢਾਈ ਤਿੰਨ ਕੁ ਵਜੇ ਆਪਣੇ ਉੱਥੋਂ ਹਰਦਾਸਪੁਰੇ ਮੇਰਾ ਸਾਲਾ ਵਿਆਹਿਆ ਹੋਇਆ, ਉੱਥੋਂ ਫਿਰ ਇਹਦਾ ਰਿਸ਼ਤੇਦਾਰ ਆਇਆ ਗੱਡੀ ਲੈ ਕੇ ਅਤੇ ਉਹ ਮੈਨੂੰ, ਅਸੀਂ ਹਰਦਾਸਪੁਰੇ ਚਲੇ ਗਏ। ਹਰਦਾਸਪੁਰੇ ਫਿਰ ਉਹਨਾਂ ਨੂੰ ਮੈਂ ਲਾਹ ਕੇ ਅਗਾਂਹ ਫਿਰ ਮੈਂ ਗੱਡੀ ਲੈ ਗਿਆ ਸੀਗਾ ਸਾਡੇ ਪਿੰਡ। ਅਤੇ ਸਾਡੇ ਪਿੰਡ ਵੀ ਮੈਂ ਉੱਥੇ ਉਸੇ ਦਿਨ, ਸੇਮ ਦਿਨ ਦੀ ਗੱਲ ਆ, ਮੈਂ ਉੱਥੇ ਪਹੁੰਚਿਆ। ਮੈਂ ਪਹਿਲਾਂ ਮੈਂ ਕਾਲੇ ਦੇ ਕਬੂਤਰ ਰੱਖੇ ਸੀ, ਮੈਂ ਸਾਡੇ ਕਾਲੇ ਕੋਲ ਹੀ ਗਿਆ। ਮੈਂ ਕਾਲੇ ਨੂੰ ਸਰਪ੍ਰਾਈਜ਼ ਜਿਹਾ ਕਰਿਆ। ਕਾਲਾ ਇੱਕ ਲੱਖ ਤਾਂ ਐਂ ਉੱਠਿਆ ਜਿਹਾ, ਮੈਂ ਹਾਰਨ ਮਾਰਿਆ, ਕਾਲਾ ਆ ਗਿਆ। ਕਾਲਾ ਕਹਿੰਦਾ ਕਹਿੰਦਾ ਵੀਰਾ, ਮੈਂ ਕਿਹਾ ਹਾਂ। ਕਹਿੰਦਾ ਹੋਰ ਕੀ ਹਾਲ ਆ? ਮੈਂ ਠੀਕ। ਅਤੇ ਐਂ ਗੱਲਾਂ ਬਾਤਾਂ ਜਿਹੀਆਂ ਕਰਦੇ ਰਹੇ। ਮੈਂ ਕਾਲੇ ਵੀ ਉਹ ਸਾਡੇ ਹੁਣ ਜਿਹੜਾ ਮੇਰਾ ਘਰ ਮਾਣਕ ਵਾਲਾ, ਉੱਥੇ ਲਾਈਟ ਲੂਟ ਹੈ ਨਹੀਂ ਸੀ, ਬਿਜਲੀ ਬੁਜਲੀ ਨਹੀਂ ਸੀਗੀ। ਅਸਲ 'ਚ ਮੇਰਾ ਇਰਾਦਾ ਵੀ ਐਂ ਸੀ ਵੀ ਮੈਂ ਕਾਲੇ ਕੋਲ ਹੀ ਜ਼ਿਆਦਾ ਸਟੇਅ ਕਰਨੀ ਆ, ਵੀ ਕਾਲੇ ਦੇ ਕਬੂਤਰ ਉਡਾ ਕੇ ਦੇਖਣੇ ਆ ਘਰੇ। ਇਹਦੇ ਕਬੂਤਰ ਹੈਗੇ ਫੜੇ ਤੜੇ ਹੋਏ ਆ ਕਬੂਤਰ, ਜੇ ਕਹੀਏ ਵੀ ਠੀਕ ਆ, ਉੱਡਦੇ ਵਧੀਆ ਸੀ ਕਬੂਤਰ। ਤੁਹਾਨੂੰ ਪਤਾ ਵੀ ਜਦੋਂ ਕੋਈ ਇੱਧਰੋਂ ਫੜਿਆ ਹੋਇਆ, ਕੋਈ ਉੱਧਰੋਂ ਫੜਿਆ ਹੋਇਆ, ਵੀ ਉਹ ਕਬੂਤਰਾਂ ਦੀ ਥੋੜ੍ਹੀ ਜਿਹੀ ਤਸੱਲੀ ਜਿਹੀ ਘੱਟ ਹੁੰਦੀ ਆ। ਮੈਨੂੰ ਐਂ ਸੀਗਾ ਵੀ ਕਾਲੇ ਦੇ ਕਬੂਤਰ ਹੀ ਉਡਾਈਏ। ਮੈਂ ਉੱਥੇ ਹੀ ਕਾਲੇ ਕੋਲ ਹੀ ਰਿਹਾ ਦੋ ਚਾਰ ਘੰਟੇ। ਸ਼ਾਮ ਨੂੰ ਮੈਂ ਕਾਲੇ ਨੂੰ ਕਿਹਾ, ਮੈਂ ਕਿਹਾ ਵੀ ਕਾਲੇ, ਕਹਿੰਦਾ ਵੀਰੇ, ਕਹਿੰਦਾ ਘਰਦਿਆਂ ਦਾ ਵਿਚਾਰਾ ਅੱਡ ਕਰਿਆ ਹੋਇਆ, ਠੀਕ ਹੈ ਨਾ। ਅਤੇ ਕਹਿੰਦਾ ਵੀਰੇ ਵੀ ਆਪਾਂ, ਮੈਂ ਇਹਨੂੰ ਪੁੱਛਾਂ ਵੀਰੇ ਨੂੰ ਵੀ ਤੂੰ ਉੱਥੇ ਆਪਾਂ ਚੱਲ ਚੱਲਦੇ ਹਾਂ। ਮੈਂ ਕਿਹਾ ਚੱਲ ਠੀਕ ਆ। ਇਹ ਗਿਆ ਦੂਜੇ ਕੋਲੇ, ਮੇਰੇ ਬ੍ਰਦਰ ਕੋਲੇ, ਉਹ ਵੀ ਗਿਆ ਹੋਇਆ ਸੀ ਇੱਧਰੋਂ ਹੀ ਉੱਥੇ ਹੀ। ਅਤੇ ਉਹ ਕਹਿੰਦਾ ਵੀ ਵੀ ਵੀਰਾ ਆਇਆ ਹੋਇਆ। ਅਤੇ ਉਹ ਕਹਿੰਦਾ ਚੰਗਾ ਲਿਆ ਉਹਨੂੰ ਇੱਥੇ। ਅਤੇ ਫਿਰ ਅਸੀਂ ਉੱਥੇ ਰਹੇ ਦੋ ਤਿੰਨ ਦਿਨ, ਅਤੇ ਦੋ ਤਿੰਨ ਦਿਨ, ਤਿੰਨ ਚਾਰ ਦਿਨ ਅਸੀਂ ਉੱਥੇ, ਮੈਂ ਉੱਥੇ ਰਿਹਾ। ਉਹ ਤੋਂ ਬਾਅਦ ਕਾਲੇ ਦਾ ਕਬੂਤਰ ਸੀਗਾ ਅਤੇ ਅਤੇ ਉੱਥੇ ਰਹਿ ਕੇ ਤਿੰਨ ਚਾਰ ਦਿਨ, ਠੀਕ ਹੈ ਨਾ। ਅਤੇ ਫਿਰ ਇਹ ਤੋਂ ਬਾਅਦ ਅਗਲਾ ਪਾਰਟ ਆਪਾਂ ਹੁਣ ਫੇਰ ਬਣਾਵਾਂਗੇ। ਤਿੰਨ ਕੁ ਦਿਨ ਮੇਰੇ ਲੰਘ ਗਏ ਸੀ, ਤਿੰਨ ਕੁ ਦਿਨ ਮੈਂ ਉੱਥੇ ਰਿਹਾ ਸਾਡੇ ਘਰੇ ਪਿੰਡ ਕੰਗਣਵਾਲ, ਮੇਰਾ ਘਰ ਮਾਣਕ ਵਾਲ ਪਾਇਆ ਹੋਇਆ। ਅਤੇ ਫਿਰ ਉਹ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਉਹ ਤੋਂ ਬਾਅਦ ਜਾ ਕੇ ਤਿੰਨਾਂ ਕੁ ਦਿਨਾਂ ਬਾਅਦ ਫਿਰ ਕੀ ਹੋਇਆ ਸੀਗਾ, ਕਿਵੇਂ ਹੋਇਆ, ਅਗਲਾ ਤੁਹਾਨੂੰ ਪਾਰਟ ਦੋ ਦੇ ਵਿੱਚ ਦੱਸਾਂਗੇ। ਠੀਕ ਆ ਜੀ, thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਵੀਡੀਓ ਦੇਖਿਓ ਅਤੇ ਸਾਰੀਆਂ ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਫਰੈਂਡਾਂ ਮਿੱਤਰਾਂ ਦੇ ਵਿੱਚ, ਸਾਰਿਆਂ ਯਾਰਾਂ ਦੋਸਤਾਂ ਦੇ ਗਰੁੱਪਾਂ ਦੇ ਵਿੱਚ ਭੇਜਿਓ। ਅਤੇ ਸਾਰੀ ਗੇਮ ਗੂਮ ਤੁਹਾਨੂੰ ਸਾਰਾ ਕੁਛ ਟੋਟਲੀ ਸਭ ਕੁਛ ਦੱਸ ਦੇਣਾ ਆਪਾਂ, ਕੀ ਚੱਕਰ ਆ, ਕਿਵੇਂ ਉੱਡਦੇ ਆ ਕਬੂਤਰ, ਕਿਹੜੀ ਗੇਮ 'ਤੇ, ਦੋਵੇਂ ਖੇਡਾਂ, ਦੋਨੇ ਖੇਡਾਂ ਤੁਹਾਨੂੰ ਪੂਰੀਆਂ ਐਕਸਪਲੇਨ ਕਰ ਦਾਂਗੇ। ਇਹ ਆਪਣਾ ਪਾਰਟ ਵਨ ਸੀਗਾ। ਹੁਣ ਕੱਲ੍ਹ ਤੇ ਫਿਰ ਆਪਾਂ ਸ਼ੁਰੂ ਕਰਾਂਗੇ ਵੀ ਤਿੰਨਾਂ ਕੁ ਦਿਨਾਂ ਬਾਅਦ ਫਿਰ ਕਾਲੇ ਵਾਲੇ ਕਬੂਤਰਾਂ 'ਤੇ ਮੈਂ ਦੇਖੇ ਸੀਗੇ ਟੈਸਟ ਕਰਕੇ, ਉਹ ਤੁਹਾਨੂੰ ਦੱਸਾਂਗੇ ਫਿਰ ਕੀ ਕਰਿਆ ਸੀ ਉਹਨਾਂ ਨੂੰ। Thank you ਤੁਹਾਡਾ।